ਹਿਮਾਚਲ ਤੋਂ ਇੱਕ ਲੇਡੀਜ਼ ਆਏ ਸੀ ਮੇਰੇ ਕੋਲ ਅੰਮ੍ਰਿਤਸਰ ਆਫਿਸ 'ਚ। ਉਹਨਾਂ ਨੂੰ ਪਾਇਲਸ ਦੀ ਬਹੁਤ ਜ਼ਿਆਦਾ ਦਿੱਕਤ ਸੀਗੀ ਔਰ ਉਹਨਾਂ ਨੂੰ ਯੂਟਰਸ ਦੇ ਵਿੱਚ ਫਾਈਬਰੋਇਡ ਸੀਗੇ, ਠੀਕ ਹੈ, ਔਰ ਇੰਨੀ ਜ਼ਿਆਦਾ ਪਰੇਸ਼ਾਨ ਸੀਗੇ ਉਹ, ਤੇ ਮੈਂ ਉਹਨਾਂ ਨੂੰ ਸਿਰਫ ਇੱਕ ਪਾਊਚ ਦਿੱਤਾ। ਇਹ ਕਿਸੇ ਦੇ ਰੈਫਰੈਂਸ ਤੋਂ ਆਏ। ਮੈਂ ਕਿਹਾ, ਮੈਮ, ਤੁਸੀਂ ਇਹ ਯੂਜ਼ ਕਰੋ। ਉਹਨਾਂ ਨੇ ਮੈਨੂੰ ਪਾਇਲ ਦੀ ਪ੍ਰੋਬਲਮ ਨਹੀਂ ਦੱਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਫਾਈਬਰੋਇਡ ਦੀ ਪ੍ਰੋਬਲਮ ਹੈ। ਆਪਣੇ ਹਸਬੈਂਡ ਨਾਲ ਆਏ ਸਪੈਸ਼ਲ ਸ਼ਿਮਲੇ ਵਾਲੀ ਸਾਈਡ ਤੋਂ, ਤੇ ਅਸੀਂ ਦੇ ਦਿੱਤਾ। ਪੂਰੇ ਮਹੀਨੇ ਬਾਅਦ ਵਾਪਸ ਆਏ, ਕਹਿੰਦੇ ਜੀ ਉਹ ਪਾਊਚ ਮੁੱਕ ਗਿਆ, ਦੁਬਾਰਾ ਲੈਣਾ। ਮੈਂ ਕਿਹਾ, ਠੀਕ ਹੈ ਜੀ, ਲੈ ਜਾਓ ਬਾਹਰੋਂ ਤੁਸੀਂ। ਕਹਿੰਦੇ, ਪਰ ਮੈਨੂੰ ਨਾ ਕੁਝ ਵਧੀਆ ਫੀਲ ਹੋ ਰਿਹਾ, ਪਰ ਸਮਝ ਨਹੀਂ ਆ ਰਹੀ ਕਿ ਠੀਕ ਹੋਈ ਆ ਕਿ ਨਹੀਂ ਹੋਈ। ਮੈਂ ਕਿਹਾ ਜੀ ਤੁਸੀਂ ਸਕੈਨ ਕਰਾਓ, ਇੱਕ ਵਾਰੀ ਟੈਸਟ ਕਰਾਓ। ਇੰਨੀ ਦੇਰ ਨੂੰ ਉਹਨਾਂ ਨੂੰ ਅਸੀਂ ਚਾਹ ਪਿਆਈ, ਚਾਹ ਪੁੱਛੀ, ਤੇ ਉਹ ਯੂਰਿਨ ਕਰਨ ਗਏ ਵਾਸ਼ਰੂਮ 'ਚ, ਤੇ ਉਹਨਾਂ ਦੇ ਅੰਦਰੋਂ ਯੂਟਰਸ ਦੀ ਜਿਹੜੀ ਉਹ ਗੰਢ ਥੱਲੇ ਡੇਗੀ ਨਿਕਲ ਕੇ ਅੰਦਰੋਂ ਹੀ, ਉਸੇ ਵੇਲੇ ਇੱਕ ਮਹੀਨੇ ਦੇ ਅੰਦਰ ਅੰਦਰ। ਤੇ ਉਹ ਘਬਰਾਏ ਬਾਹਰ ਆਏ ਆ, ਤੇ ਅਸੀਂ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਆ, ਤੇ ਪਤਾ ਚੱਲਿਆ ਕਿ ਉਹ ਜਿਹੜਾ ਅੰਦਰ ਫਾਈਬਰੋਇਡ ਦਾ ਗੋਲਾ ਸੀ ਚੌਵੀ ਐਮਐਮ ਦਾ, ਉਹ ਇੱਕ ਮਹੀਨੇ 'ਚ ਹੀ ਬਾਹਰ ਆ ਗਿਆ, ਔਰ ਆਇਆ ਵੀ ਸਾਡੇ ਸਾਹਮਣੇ।
ਆਊਟਰ ਆਊਟਰ ਸਾਈਡ ਤੇ ਲੱਗਿਆ ਹੋਣਾ ਨਾ, ਜਿਹੜੇ ਯੂਟਰਸ ਦੇ ਬਾਹਰ ਜਿਹੜੀ ਫਾਈਬਰੋਇਡ ਹੈ ਨਾ, ਉਹ ਇਦਾਂ ਹੀ ਨਿਕਲਦੀ ਆ।
ਉਹ ਇਦਾਂ ਹੀ ਨਿਕਲਦੀ ਹੈ।
ਤਾਂ ਇਹ ਜਿੱਦਾਂ ਤੁਸੀਂ ਦੱਸ ਰਹੇ ਹੋ, ਇਹ ਵੀ ਬੜੀ ਹੈਰਾਨੀਜਨਕ ਗੱਲ ਹੈ ਕਿ ਆਈ ਤਾਂ ਕਿਸੇ ਹੋਰ ਚੀਜ਼ ਦੇ ਲਈ ਤੇ ਉਹਦੇ ਨਾਲ ਬਿਮਾਰੀ ਦੂਜੀ ਠੀਕ ਹੋ ਗਈ ਹੈ।
ਦੇਖੋ, ਰੀਜ਼ਨ ਕੀ ਆ? ਸਾਡਾ ਸਰੀਰ ਸਫਾਈ ਮੰਗਦਾ। ਤੁਸੀਂ ਵਾਸ਼ ਬੇਸਨ ਤੇ ਆਪਾਂ ਸਾਰੇ ਲੋਕ ਹੱਥ ਧੋਂਦੇ ਆ, ਛੇ ਮਹੀਨੇ ਬਾਅਦ ਉਹਦੀ ਪਾਈਪ ਖੋਲ ਕੇ ਵੇਖੋ, ਉਹਦੀ ਪਾਈਪ 'ਚ ਕਿੰਨਾ ਗੰਦ ਹੁੰਦਾ। ਇਸ ਤਰ੍ਹਾਂ ਹੀ ਸਾਡੀ ਇਹ ਬੱਤੀ ਫੁੱਟ ਲੰਬੀ ਪਾਈਪ ਆ, ਇਹ ਸਾਫ਼ ਨਹੀਂ ਹੁੰਦੀ। ਇੱਥੋਂ ਕਈ ਪੰਜਾਬੀ ਸਵੇਰੇ ਸਵੇਰੇ, ਤੁਹਾਨੂੰ ਪਤਾ ਕਈਆਂ ਦਾ ਦਿਨ ਹੀ ਪੈਗ ਤੋਂ ਚੜ੍ਹਦਾ ਹੈ ਨਾ, ਤੇ ਉਹਨਾਂ ਦਾ ਸਰੀਰ ਡੈਮੇਜ ਹੋ ਚੁੱਕਾ ਹੁੰਦਾ। ਤੇ ਅੱਜ ਕੱਲ੍ਹ ਜਿਹੜੀਆਂ ਲੈਬੋਰਟਰੀਜ਼ ਹੈ, ਉਹ ਔਰਗਨ ਡੈਮੇਜ ਦੱਸਦੀਆਂ ਵੀ ਉਦੋਂ ਆ ਜਦੋਂ ਪ੍ਰੋਬਲਮ ਸੱਤਰ ਪਰਸੈਂਟ ਤੋਂ ਟੱਪ ਜਾਂਦੀ ਹੈ। ਚਾਹੇ ਉਹ ਕਿਡਨੀ ਪ੍ਰੋਬਲਮ ਹੋਵੇ, ਚਾਹੇ ਉਹ ਲੀਵਰ ਪ੍ਰੋਬਲਮ ਹੋ ਜਾਏ, ਸਟਿਲ ਉਹਨਾਂ ਨੇ ਨਾਰਮਲ ਦੱਸੀ ਜਾਣਾ, ਨਾਰਮਲ ਆ, ਨਾਰਮਲ ਆ। ਜਿਵੇਂ ਟੱਪਦੀ ਹੈ ਸੱਤਰ ਪਰਸੈਂਟ ਤੋਂ, ਉਦੋਂ ਉਹਨਾਂ ਦੀ ਸਟੇਜ ਕੀ ਕਹਿੰਦੇ ਡਾਕਟਰ ਕਿ ਹੁਣ ਤੁਸੀਂ ਥਰਡ ਸਟੇਜ ਤੇ ਆ ਗਏ ਹੋ ਜੀ, ਗ੍ਰੇਡ ਥ੍ਰੀ ਹੋ ਗਿਆ ਜੀ, ਇਹ ਫੋਰਥ ਸਟੇਜ ਆ ਗਈ ਹੈ ਜੀ, ਕਿਡਨੀ ਦੇ ਡਾਇਲਸਿਸ ਸ਼ੁਰੂ ਹੋ ਗਏ ਆ ਜੀ, ਹੁਣ ਤੁਹਾਡੇ ਡਾਇਲਸਿਸ ਕਰਾਉਣੇ ਪੈਣੇ, ਕ੍ਰੈਟਨਾਈਨ ਤਾਂ ਇੱਥੇ ਵੱਧ ਗਿਆ ਤੁਹਾਡਾ। ਸੋ ਇਹ ਸਾਰੀਆਂ ਚੀਜ਼ਾਂ ਨੇ, ਜਦੋਂ ਕਲੀਨਜ਼ਿੰਗ ਹੋਏਗੀ, ਬਾਡੀ ਨੂੰ ਟਾਈਮ ਮਿਲਦਾ। ਪੁਰਾਣੇ ਲੋਕ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਨੰਗੇ ਪੈਰੀ ਰਹਿਣਾ, ਫਾਸਟਿੰਗ ਕਰਨੀ, ਖਾਲੀ ਪੇਟ ਰਹਿਣਾ, ਤੇ ਅੱਜ ਦੀ ਡੇਟ 'ਚ ਕੋਈ ਖਾਲੀ ਪੇਟ ਰਹਿ ਕੇ ਖੁਸ਼ ਨਹੀਂ। ਜੇ ਰਹੇਗਾ ਵੀ, ਉਹਨੂੰ ਖਾਣ ਨੂੰ ਚੰਗੀ ਚੀਜ਼ ਨਹੀਂ ਮਿਲਦੀ ਪਈ। ਤੇ ਸੋ ਚੰਗੀਆਂ ਚੀਜ਼ਾਂ ਦਾ ਚੁਣਾਵ ਕਰੀਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਖੀਏ ਸਾਡੀ ਬਾਡੀ ਅਲਕਲਾਈਨ ਕਿਹਦੇ ਨਾਲ ਹੋਣੀ। ਜੂਸ ਪੀਣਾ ਚੰਗਾ ਹੈ ਨਾ। ਤੁਸੀਂ ਵਿਆਹ 'ਚ ਜਾਓ, ਇੱਧਰ ਕੋਲਡ ਡਰਿੰਕ ਲੱਗੀ, ਇੱਧਰ ਜੂਸ ਲੱਗਾ, ਲੋਕ ਜੂਸ ਨਹੀਂ ਚੱਕਦੇ, ਕੋਲਡ ਡਰਿੰਕ ਚੱਕਦੇ। ਸੋ ਕਿਤੇ ਨਾ ਕਿਤੇ ਖਾਣ ਪੀਣ ਦਾ ਚੁਣਾਵ ਗਲਤ ਹੋਣਾ, ਸਪਰੇਆਂ ਪੈਣਾ, ਔਰ ਉਹਦੇ ਨਾਲ ਨਾਲ ਸਾਨੂੰ ਫਿਰ ਅਸੀਂ ਮੈਡੀਸਿਨ ਵੱਲ ਦੌੜਨ ਦੀ ਬਜਾਏ ਚੰਗੀ ਹੈਲਥ ਵੱਲ ਦੌੜੀਏ ਤੇ ਸਾਡਾ ਖਾਣਾ ਹੀ ਸਾਡੀ ਦਵਾਈ ਬਣ ਜਾਂਦੀ ਹੈ। ਹਿਮਾਚਲ ਤੋਂ ਇੱਕ ਲੇਡੀਜ਼ ਆਏ ਸੀ ਮੇਰੇ ਕੋਲ ਅੰਮ੍ਰਿਤਸਰ ਆਫਿਸ 'ਚ। ਉਹਨਾਂ ਨੂੰ ਪਾਇਲਸ ਦੀ ਬਹੁਤ ਜ਼ਿਆਦਾ ਦਿੱਕਤ ਸੀਗੀ ਔਰ ਉਹਨਾਂ ਨੂੰ ਯੂਟਰਸ ਦੇ ਵਿੱਚ ਫਾਈਬਰੋਇਡ ਸੀਗੇ, ਠੀਕ ਹੈ, ਔਰ ਇੰਨੀ ਜ਼ਿਆਦਾ ਪਰੇਸ਼ਾਨ ਸੀਗੇ ਉਹ, ਤੇ ਮੈਂ ਉਹਨਾਂ ਨੂੰ ਸਿਰਫ ਇੱਕ ਪਾਊਚ ਦਿੱਤਾ। ਇਹ ਕਿਸੇ ਦੇ ਰੈਫਰੈਂਸ ਤੋਂ ਆਏ। ਮੈਂ ਕਿਹਾ, ਮੈਮ, ਤੁਸੀਂ ਇਹ ਯੂਜ਼ ਕਰੋ। ਉਹਨਾਂ ਨੇ ਮੈਨੂੰ ਪਾਇਲ ਦੀ ਪ੍ਰੋਬਲਮ ਨਹੀਂ ਦੱਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਫਾਈਬਰੋਇਡ ਦੀ ਪ੍ਰੋਬਲਮ ਹੈ। ਆਪਣੇ ਹਸਬੈਂਡ ਨਾਲ ਆਏ ਸਪੈਸ਼ਲ ਸ਼ਿਮਲੇ ਵਾਲੀ ਸਾਈਡ ਤੋਂ, ਤੇ ਅਸੀਂ ਦੇ ਦਿੱਤਾ। ਪੂਰੇ ਮਹੀਨੇ ਬਾਅਦ ਵਾਪਸ ਆਏ, ਕਹਿੰਦੇ ਜੀ ਉਹ ਪਾਊਚ ਮੁੱਕ ਗਿਆ, ਦੁਬਾਰਾ ਲੈਣਾ। ਮੈਂ ਕਿਹਾ, ਠੀਕ ਹੈ ਜੀ, ਲੈ ਜਾਓ ਬਾਹਰੋਂ ਤੁਸੀਂ।
ਕਹਿੰਦੇ ਪਰ ਮੈਨੂੰ ਨਾ ਕੁਝ ਵਧੀਆ ਫੀਲ ਹੋ ਰਿਹਾ, ਪਰ ਸਮਝ ਨਹੀਂ ਆ ਰਹੀ ਕਿ ਠੀਕ ਹੋਈ ਆ ਕਿ ਨਹੀਂ ਹੋਈ। ਮੈਂ ਕਿਹਾ ਜੀ ਤੁਸੀਂ ਸਕੈਨ ਕਰਾਓ, ਇੱਕ ਵਾਰੀ ਟੈਸਟ ਕਰਾਓ। ਇੰਨੀ ਦੇਰ ਨੂੰ ਉਹਨਾਂ ਨੂੰ ਅਸੀਂ ਚਾਹ ਪਿਆਈ, ਚਾਹ ਪੁੱਛੀ ਤੇ ਉਹ ਯੂਰਿਨ ਕਰਨ ਗਏ ਵਾਸ਼ਰੂਮ 'ਚ ਤੇ ਉਹਨਾਂ ਦੇ ਅੰਦਰੋਂ ਯੂਟਰਸ ਦੀ ਜਿਹੜੀ ਉਹ ਗੰਢ ਥੱਲੇ ਡੇਗੀ ਨਿਕਲ ਕੇ ਅੰਦਰੋਂ ਹੀ ਉਸੇ ਵੇਲੇ ਇੱਕ ਮਹੀਨੇ ਦੇ ਅੰਦਰ ਅੰਦਰ। ਤੇ ਉਹ ਘਬਰਾਏ ਬਾਹਰ ਆਏ ਆ ਤੇ ਅਸੀਂ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਆ ਤੇ ਪਤਾ ਚੱਲਿਆ ਕਿ ਉਹ ਜਿਹੜਾ ਅੰਦਰ ਫਾਈਬਰੋਇਡ ਦਾ ਗੋਲਾ ਸੀ ਚੌਵੀ ਐਮ ਐਮ ਦਾ, ਉਹ ਇੱਕ ਮਹੀਨੇ 'ਚ ਹੀ ਬਾਹਰ ਆ ਗਿਆ ਔਰ ਆਇਆ ਵੀ ਸਾਡੇ ਸਾਹਮਣੇ।
ਆਊਟਰ ਆਊਟਰ ਸਾਈਡ ਤੇ ਲੱਗਿਆ ਹੋਣਾ ਨਾ, ਜਿਹੜੇ ਯੂਟਰਸ ਦੇ ਬਾਹਰ ਜਿਹੜੀ ਫਾਈਬਰੋਇਡ ਹੈ ਨਾ, ਉਹ ਇਦਾਂ ਹੀ ਨਿਕਲਦੀ ਆ।
ਉਹ ਇਦਾਂ ਹੀ ਨਿਕਲਦੀ।
ਤਾਂ ਇਹ ਜਿੱਦਾਂ ਤੁਸੀਂ ਦੱਸ ਰਹੇ ਹੋ, ਇਹ ਵੀ ਬੜੀ ਹੈਰਾਨੀਜਨਕ ਗੱਲ ਹੈ ਕਿ ਆਈ ਤਾਂ ਕਿਸੇ ਹੋਰ ਚੀਜ਼ ਦੇ ਲਈ ਤੇ ਉਹਦੇ ਨਾਲ ਬਿਮਾਰੀ ਦੂਜੀ ਠੀਕ ਹੋ ਗਈ ਹੈ।
ਦੇਖੋ ਰੀਜ਼ਨ ਕੀ ਆ, ਸਾਡਾ ਸਰੀਰ ਸਫਾਈ ਮੰਗਦਾ। ਤੁਸੀਂ ਵਾਸ਼ ਬੇਸਨ ਤੇ ਆਪਾਂ ਸਾਰੇ ਲੋਕ ਹੱਥ ਧੋਂਦੇ ਆ, ਛੇ ਮਹੀਨੇ ਬਾਅਦ ਉਹਦੀ ਪਾਈਪ ਖੋਲ ਕੇ ਵੇਖੋ, ਉਹਦੀ ਪਾਈਪ 'ਚ ਕਿੰਨਾ ਗੰਦ ਹੁੰਦਾ। ਇਸ ਤਰ੍ਹਾਂ ਹੀ ਸਾਡੀ ਇਹ ਬੱਤੀ ਫੁੱਟ ਲੰਬੀ ਪਾਈਪ ਆ, ਇਹ ਸਾਫ਼ ਨਹੀਂ ਹੁੰਦੀ। ਇੱਥੋਂ ਕਈ ਪੰਜਾਬੀ ਸਵੇਰੇ ਸਵੇਰੇ ਤੁਹਾਨੂੰ ਪਤਾ ਕਈਆਂ ਦਾ ਦਿਨ ਹੀ ਪੈਗ ਤੋਂ ਚੜ੍ਹਦਾ ਹੈ ਨਾ, ਤੇ ਉਹਨਾਂ ਦਾ ਸਰੀਰ ਡੈਮੇਜ ਹੋ ਚੁੱਕਾ ਹੁੰਦਾ। ਤੇ ਅੱਜ ਕੱਲ੍ਹ ਜਿਹੜੀਆਂ ਲੈਬੋਰਟਰੀਜ਼ ਹੈ ਉਹ ਔਰਗਨ ਡੈਮੇਜ ਦੱਸਦੀਆਂ ਵੀ ਉਦੋਂ ਆ ਜਦੋਂ ਪ੍ਰੋਬਲਮ ਸੱਤਰ ਪਰਸੈਂਟ ਤੋਂ ਟੱਪ ਜਾਂਦੀ ਹੈ, ਚਾਹੇ ਉਹ ਕਿਡਨੀ ਪ੍ਰੋਬਲਮ ਹੋਵੇ, ਚਾਹੇ ਉਹ ਲੀਵਰ ਪ੍ਰੋਬਲਮ ਹੋ ਜਾਏ, ਸਟਿਲ ਉਹਨਾਂ ਨੇ ਨਾਰਮਲ ਦੱਸੀ ਜਾਣਾ, ਨਾਰਮਲ ਆ, ਨਾਰਮਲ ਆ। ਜਿਵੇਂ ਟੱਪਦੀ ਹੈ ਸੱਤਰ ਪਰਸੈਂਟ ਤੋਂ, ਉਦੋਂ ਉਹਨਾਂ ਦੀ ਸਟੇਜ ਕੀ ਕਹਿੰਦੇ ਡਾਕਟਰ ਕਿ ਹੁਣ ਤੁਸੀਂ ਥਰਡ ਸਟੇਜ ਤੇ ਆ ਗਏ ਹੋ ਜੀ, ਗ੍ਰੇਡ ਥ੍ਰੀ ਹੋ ਗਿਆ ਜੀ, ਇਹ ਫੋਰਥ ਸਟੇਜ ਆ ਗਈ ਹੈ ਜੀ, ਕਿਡਨੀ ਦੇ ਡਾਇਲਸਿਸ ਸ਼ੁਰੂ ਹੋ ਗਏ ਆ ਜੀ, ਹੁਣ ਤੁਹਾਡੇ ਡਾਇਲਸਿਸ ਕਰਾਉਣੇ ਪੈਣੇ, ਕ੍ਰੈਟਨਾਈਨ ਤਾਂ ਇੱਥੇ ਵੱਧ ਗਿਆ ਤੁਹਾਡਾ। ਸੋ ਇਹ ਸਾਰੀਆਂ ਚੀਜ਼ਾਂ ਨੇ, ਜਦੋਂ ਕਲੀਨਜ਼ਿੰਗ ਹੋਏਗੀ ਬਾਡੀ ਨੂੰ ਟਾਈਮ ਮਿਲਦਾ। ਪੁਰਾਣੇ ਲੋਕ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਨੰਗੇ ਪੈਰੀ ਰਹਿਣਾ, ਫਾਸਟਿੰਗ ਕਰਨੀ, ਖਾਲੀ ਪੇਟ ਰਹਿਣਾ, ਤੇ ਅੱਜ ਦੀ ਡੇਟ 'ਚ ਕੋਈ ਖਾਲੀ ਪੇਟ ਰਹਿ ਕੇ ਖੁਸ਼ ਨਹੀਂ। ਜੇ ਰਹੇਗਾ ਵੀ ਉਹਨੂੰ ਖਾਣ ਨੂੰ ਚੰਗੀ ਚੀਜ਼ ਨਹੀਂ ਮਿਲਦੀ ਪਈ। ਤੇ ਸੋ ਚੰਗੀਆਂ ਚੀਜ਼ਾਂ ਦਾ ਚੁਣਾਵ ਕਰੀਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਖੀਏ ਸਾਡੀ ਬਾਡੀ ਅਲਕਲਾਈਨ ਕਿਹਦੇ ਨਾਲ ਹੋਣੀ। ਜੂਸ ਪੀਣਾ ਚੰਗਾ ਹੈ ਨਾ। ਤੁਸੀਂ ਵਿਆਹ 'ਚ ਜਾਓ, ਇੱਧਰ ਕੋਲਡ ਡਰਿੰਕ ਲੱਗੀ, ਇੱਧਰ ਜੂਸ ਲੱਗਾ, ਲੋਕ ਜੂਸ ਨਹੀਂ ਚੱਕਦੇ, ਕੋਲਡ ਡਰਿੰਕ ਚੱਕਦੇ ਆ। ਸੋ ਕਿਤੇ ਨਾ ਕਿਤੇ ਖਾਣ ਪੀਣ ਦਾ ਚੁਣਾਵ ਗਲਤ ਹੋਣਾ, ਸਪਰੇਆਂ ਪੈਣਾ, ਔਰ ਉਹਦੇ ਨਾਲ ਨਾਲ ਸਾਨੂੰ ਫਿਰ ਅਸੀਂ ਮੈਡੀਸਿਨ ਵੱਲ ਦੌੜਨ ਦੀ ਬਜਾਏ ਚੰਗੀ ਹੈਲਥ ਵੱਲ ਦੌੜੀਏ ਤੇ ਸਾਡਾ ਖਾਣਾ ਹੀ ਸਾਡੀ ਦਵਾਈ ਬਣ ਜਾਂਦੀ ਹੈ।